ਮੈਂ ਰੋਜ਼ਾਨਾ ਦੀ ਤਰ੍ਹਾਂ ਡੇਲੀ ਬੇਰ ਸਾਹਿਬ ਆਉਂਦਾ ਤੇ ਮਹਾਰਾਜ ਦਰਸ਼ਨ ਕਰਨ ਆਉਂਦਾ। ਮੈਂ ਦੇਖਿਆ, ਮੈਂ ਬੇਰ ਸਾਹਿਬ ਦਾ ਆਪਣੇ ਦਰਸ਼ਨ ਕਰਨ ਜਾਂਦਾ ਪਿਆ ਸੀ ਤੇ ਇੱਕ ਬਜ਼ੁਰਗ ਔਰਤ ਆਈ ਆ ਤੇ ਚੰਗੀ ਭਲੀ ਪਿੱਛੋਂ ਤੁਰੀ ਆਉਂਦੀ ਸੀ ਤੇ ਜਦੋਂ ਆਪਣੇ ਅੰਦਰ ਐਂਟਰ ਹੋਈ ਆ ਬੇਰ ਸਾਹਿਬ ਦੇ ਅੰਦਰ, ਦਰਬਾਰ ਸਾਹਿਬ ਦੇ ਅੰਦਰ ਜਦੋਂ ਐਂਟਰ ਹੋਈ ਆ ਤਾਂ ਤੁਰੀ ਜਾਂਦੀ ਡਿੱਗ ਪਈ ਆ, ਪਤਾ ਨਹੀਂ ਕੀ ਹੋਇਆ ਉਹਨੂੰ। ਤੇ ਬਾਅਦ ਚ ਅਸੀਂ ਉਹਨੂੰ ਲੈ ਗਏ, ਪਰ ਡਾਕਟਰਾਂ ਨੇ ਦੱਸਿਆ ਵੀ ਇਹਨੂੰ ਅਟੈਕ ਹੋਇਆ ਸੀ।
ਤੁਸੀਂ ਨਾਲ ਗਏ?
ਮੈਂ ਰੋਜ਼ਾਨਾ ਦੀ ਤਰ੍ਹਾਂ ਡੇਲੀ ਬੇਰ ਸਾਹਿਬ ਆਉਂਦਾ ਤੇ ਮਹਾਰਾਜ ਦਰਸ਼ਨ ਕਰਨ ਆਉਂਦਾ। ਮੈਂ ਦੇਖਿਆ, ਮੈਂ ਬੇਰ ਸਾਹਿਬ ਦਾ ਆਪਣੇ ਦਰਸ਼ਨ ਕਰਨ ਜਾਂਦਾ ਪਿਆ ਸੀ ਤੇ ਇੱਕ ਬਜ਼ੁਰਗ ਔਰਤ ਆਈ ਆ ਤੇ ਚੰਗੀ ਭਲੀ ਪਿੱਛੋਂ ਤੁਰੀ ਆਉਂਦੀ ਸੀ ਤੇ ਜਦੋਂ ਆਪਣੇ ਅੰਦਰ ਐਂਟਰ ਹੋਈ ਆ ਬੇਰ ਸਾਹਿਬ ਦੇ ਅੰਦਰ, ਦਰਬਾਰ ਸਾਹਿਬ ਦੇ ਅੰਦਰ ਜਦੋਂ ਐਂਟਰ ਹੋਈ ਆ ਤਾਂ ਤੁਰੀ ਜਾਂਦੀ ਡਿੱਗ ਪਈ ਆ, ਪਤਾ ਨਹੀਂ ਕੀ ਹੋਇਆ ਉਹਨੂੰ। ਤੇ ਬਾਅਦ ਚ ਅਸੀਂ ਉਹਨੂੰ ਲੈ ਗਏ, ਪਰ ਡਾਕਟਰਾਂ ਨੇ ਦੱਸਿਆ ਵੀ ਇਹਨੂੰ ਅਟੈਕ ਹੋਇਆ ਸੀ।
ਤੁਸੀਂ ਨਾਲ ਗਏ ਸੀਗੇ?
ਹਾਂਜੀ, ਮੈਂ ਨਾਲ ਗਿਆ ਸੀ।
ਤੇ ਅਟੈਕ ਹੋ ਗਿਆ ਤੇ ਮੌਤ ਮਤਲਬ ਹੋ ਗਈ ਸੀ?
ਹਾਂਜੀ, ਮੌਤ ਉਹਦੀ ਲਗਭਗ ਬੇਰ ਸਾਹਿਬ ਦੇ ਅੰਦਰ ਹੀ ਹੋ ਗਈ ਸੀ।
ਓਕੇ, ਤੇ ਪਰਿਵਾਰ ਦਾ ਪਤਾ ਲੱਗਾ ਕਿ ਕਿੱਥੋਂ ਆਇਆ ਸੀ ਪਰਿਵਾਰ?
ਪਰਿਵਾਰ ਦੱਸਿਆ ਜਾ ਰਿਹਾ ਸੰਗਰੂਰ ਤੋਂ ਆਇਆ ਸੀ। ਉਹਨਾਂ ਦਾ ਕੋਈ ਆਪਣੇ ਅਦਾਲਤ ਵਿੱਚ ਕੇਸ ਚੱਲਦਾ ਸੀ ਤੇ ਉਹ ਕੇਸ ਅੱਜ ਉਹਨਾਂ ਦਾ ਬਰੀ ਹੋਏ ਕੇਸ ਚੋਂ ਤੇ ਸ਼ੁਕਰਾਨਾ ਕਰਨ ਆਏ ਸੀ।
ਮਹਾਰਾਜ ਦਾ ਸ਼ੁਕਰਾਨਾ। ਠੀਕ ਹੈ ਜੀ, ਹੁਣ ਮਾਤਾ ਦੀ ਡੈਥ ਹੋ ਚੁੱਕੀ ਹੈ?
ਹਾਂਜੀ, ਹੋ ਚੁੱਕੀ। ਮੈਂ ਰੋਜ਼ਾਨਾ ਦੀ ਤਰ੍ਹਾਂ ਡੇਲੀ ਬੇਰ ਸਾਹਿਬ ਆਉਂਦਾ ਤੇ ਮਹਾਰਾਜ ਦਰਸ਼ਨ ਕਰਨ ਆਉਂਦਾ। ਮੈਂ ਦੇਖਿਆ, ਮੈਂ ਬੇਰ ਸਾਹਿਬ ਦਾ ਆਪਣੇ ਦਰਸ਼ਨ ਕਰਨ ਜਾਂਦਾ ਪਿਆ ਸੀ ਤੇ ਇੱਕ ਬਜ਼ੁਰਗ ਔਰਤ ਆਈ ਆ ਤੇ ਚੰਗੀ ਭਲੀ ਪਿੱਛੋਂ ਤੁਰੀ ਆਉਂਦੀ ਸੀ ਤੇ ਜਦੋਂ ਆਪਣੇ ਅੰਦਰ ਐਂਟਰ ਹੋਈ ਆ ਬੇਰ ਸਾਹਿਬ ਦੇ ਅੰਦਰ, ਦਰਬਾਰ ਸਾਹਿਬ ਦੇ ਅੰਦਰ ਜਦੋਂ ਐਂਟਰ ਹੋਈ ਆ ਤਾਂ ਤੁਰੀ ਜਾਂਦੀ ਡਿੱਗ ਪਈ ਆ, ਪਤਾ ਨਹੀਂ ਕੀ ਹੋਇਆ ਉਹਨੂੰ। ਤੇ ਬਾਅਦ ਚ ਅਸੀਂ ਉਹਨੂੰ ਲੈ ਗਏ, ਪਰ ਡਾਕਟਰਾਂ ਨੇ ਦੱਸਿਆ ਵੀ ਇਹਨੂੰ ਅਟੈਕ ਹੋਇਆ ਸੀ।
ਤੁਸੀਂ ਨਾਲ ਗਏ?
ਮੈਂ ਰੋਜ਼ਾਨਾ ਦੀ ਤਰ੍ਹਾਂ ਡੇਲੀ ਬੇਰ ਸਾਹਿਬ ਆਉਂਦਾ ਤੇ ਮਹਾਰਾਜ ਦਰਸ਼ਨ ਕਰਨ ਆਉਂਦਾ। ਮੈਂ ਦੇਖਿਆ, ਮੈਂ ਬੇਰ ਸਾਹਿਬ ਦਾ ਆਪਣੇ ਦਰਸ਼ਨ ਕਰਨ ਜਾਂਦਾ ਪਿਆ ਸੀ ਤੇ ਇੱਕ ਬਜ਼ੁਰਗ ਔਰਤ ਆਈ ਆ ਤੇ ਚੰਗੀ ਭਲੀ ਪਿੱਛੋਂ ਤੁਰੀ ਆਉਂਦੀ ਸੀ ਤੇ ਜਦੋਂ ਆਪਣੇ ਅੰਦਰ ਐਂਟਰ ਹੋਈ ਆ ਬੇਰ ਸਾਹਿਬ ਦੇ ਅੰਦਰ, ਦਰਬਾਰ ਸਾਹਿਬ ਦੇ ਅੰਦਰ ਜਦੋਂ ਐਂਟਰ ਹੋਈ ਆ ਤਾਂ ਤੁਰੀ ਜਾਂਦੀ ਡਿੱਗ ਪਈ ਆ, ਪਤਾ ਨਹੀਂ ਕੀ ਹੋਇਆ ਉਹਨੂੰ। ਤੇ ਬਾਅਦ ਚ ਅਸੀਂ ਉਹਨੂੰ ਲੈ ਗਏ, ਪਰ ਡਾਕਟਰਾਂ ਨੇ ਦੱਸਿਆ ਵੀ ਇਹਨੂੰ ਅਟੈਕ ਹੋਇਆ ਸੀ।
ਤੁਸੀਂ ਨਾਲ ਗਏ ਸੀਗੇ?
ਹਾਂਜੀ, ਮੈਂ ਨਾਲ ਗਿਆ ਸੀ।
ਤੇ ਅਟੈਕ ਹੋ ਗਿਆ ਤੇ ਮੌਤ ਮਤਲਬ ਹੋ ਗਈ ਸੀ?
ਹਾਂਜੀ, ਮੌਤ ਉਹਦੀ ਲਗਭਗ ਬੇਰ ਸਾਹਿਬ ਦੇ ਅੰਦਰ ਹੀ ਹੋ ਗਈ ਸੀ।
ਓਕੇ, ਤੇ ਪਰਿਵਾਰ ਦਾ ਪਤਾ ਲੱਗਾ ਕਿ ਕਿੱਥੋਂ ਆਇਆ ਸੀ ਪਰਿਵਾਰ?
ਪਰਿਵਾਰ ਦੱਸਿਆ ਜਾ ਰਿਹਾ ਸੰਗਰੂਰ ਤੋਂ ਆਇਆ ਸੀ। ਉਹਨਾਂ ਦਾ ਕੋਈ ਆਪਣੇ ਅਦਾਲਤ ਵਿੱਚ ਕੇਸ ਚੱਲਦਾ ਸੀ ਤੇ ਉਹ ਕੇਸ ਅੱਜ ਉਹਨਾਂ ਦਾ ਬਰੀ ਹੋਏ ਕੇਸ ਚੋਂ ਤੇ ਸ਼ੁਕਰਾਨਾ ਕਰਨ ਆਏ ਸੀ।
ਮਹਾਰਾਜ ਦਾ ਸ਼ੁਕਰਾਨਾ। ਠੀਕ ਹੈ ਜੀ, ਹੁਣ ਮਾਤਾ ਦੀ ਡੈਥ ਹੋ ਚੁੱਕੀ ਹੈ?
ਹਾਂਜੀ, ਹੋ ਚੁੱਕੀ। ਮੈਂ ਰੋਜ਼ਾਨਾ ਦੀ ਤਰ੍ਹਾਂ ਡੇਲੀ ਬੇਰ ਸਾਹਿਬ ਆਉਂਦਾ ਤੇ ਮਹਾਰਾਜ ਦਰਸ਼ਨ ਕਰਨ ਆਉਂਦਾ। ਮੈਂ ਦੇਖਿਆ, ਮੈਂ ਬੇਰ ਸਾਹਿਬ ਦਾ ਆਪਣੇ ਦਰਸ਼ਨ ਕਰਨ ਜਾਂਦਾ ਪਿਆ ਸੀ ਤੇ ਇੱਕ ਬਜ਼ੁਰਗ ਔਰਤ ਆਈ ਆ ਤੇ ਚੰਗੀ ਭਲੀ ਪਿੱਛੋਂ ਤੁਰੀ ਆਉਂਦੀ ਸੀ ਤੇ ਜਦੋਂ ਆਪਣੇ ਅੰਦਰ ਐਂਟਰ ਹੋਈ ਆ ਬੇਰ ਸਾਹਿਬ ਦੇ ਅੰਦਰ, ਦਰਬਾਰ ਸਾਹਿਬ ਦੇ ਅੰਦਰ ਜਦੋਂ ਐਂਟਰ ਹੋਈ ਆ ਤਾਂ ਤੁਰੀ ਜਾਂਦੀ ਡਿੱਗ ਪਈ ਆ, ਪਤਾ ਨਹੀਂ ਕੀ ਹੋਇਆ ਉਹਨੂੰ।
ਤੇ ਬਾਅਦ ਚ ਅਸੀਂ ਉਹਨੂੰ ਲੈ ਕੇ ਆਏ, ਪਰ ਡਾਕਟਰਾਂ ਨੇ ਦੱਸਿਆ ਵੀ ਇਹਨੂੰ ਅਟੈਕ ਹੋਇਆ ਸੀ।
ਤੁਸੀਂ ਨਾਲ ਗਏ?
ਮੈਂ ਰੋਜ਼ਾਨਾ ਦੀ ਤਰ੍ਹਾਂ ਡੇਲੀ ਬੇਰ ਸਾਹਿਬ ਆਉਂਦਾ ਤੇ ਮਹਾਰਾਜ ਦੇ ਦਰਸ਼ਨ ਕਰਨ ਆਉਂਦਾ। ਮੈਂ ਦੇਖਿਆ, ਮੈਂ ਬੇਰ ਸਾਹਿਬ ਦਾ ਆਪਣੇ ਦਰਸ਼ਨ ਕਰਨ ਜਾਂਦਾ ਪਿਆ ਸੀ ਤੇ ਇੱਕ ਬਜ਼ੁਰਗ ਔਰਤ ਆਈ ਆ ਤੇ ਚੰਗੀ ਭਲੀ ਪਿੱਛੋਂ ਤੁਰੀ ਆਉਂਦੀ ਸੀ ਤੇ ਜਦੋਂ ਆਪਣੇ ਅੰਦਰ ਐਂਟਰ ਹੋਈ ਆ ਬੇਰ ਸਾਹਿਬ ਦੇ ਅੰਦਰ, ਦਰਬਾਰ ਸਾਹਿਬ ਦੇ ਅੰਦਰ ਜਦੋਂ ਐਂਟਰ ਹੋਈ ਆ ਤਾਂ ਤੁਰੀ ਜਾਂਦੀ ਡਿੱਗ ਪਈ ਵਾ, ਪਤਾ ਨਹੀਂ ਕੀ ਹੋਇਆ ਉਹਨੂੰ।
ਦਰਬਾਰ ਸਾਹਿਬ ਦੇ, ਹਾਂਜੀ।
ਤੇ ਬਾਅਦ ਚ ਅਸੀਂ ਉਹਨੂੰ ਲੈ ਕੇ ਆਏ, ਪਰ ਡਾਕਟਰਾਂ ਨੇ ਦੱਸਿਆ ਵੀ ਇਹਨੂੰ ਅਟੈਕ ਹੋਇਆ ਸੀ।
ਤੁਸੀਂ ਨਾਲ ਗਏ ਸੀਗੇ?
ਹਾਂਜੀ, ਮੈਂ ਨਾਲ ਗਿਆ ਸੀ।
ਤੇ ਅਟੈਕ ਹੋ ਗਿਆ ਤੇ ਮੌਤ ਮਤਲਬ ਹੋ ਗਈ ਸੀ ਉਸ ਦਾ ਪਹਿਲਾਂ ਹੀ?
ਹਾਂਜੀ, ਮੌਤ ਉਹਦੀ ਲਗਭਗ ਬੇਰ ਸਾਹਿਬ ਦੇ ਅੰਦਰ ਹੀ ਹੋ ਗਈ ਸੀ।
ਓਕੇ, ਤੇ ਪਰਿਵਾਰ ਦਾ ਪਤਾ ਲੱਗਾ ਕਿ ਕਿੱਥੋਂ ਆਇਆ ਸੀ ਪਰਿਵਾਰ ਤੇ ਕੀ ਕਰਨਾ?
ਪਰਿਵਾਰ ਦੱਸਿਆ ਜਾ ਰਿਹਾ ਸੰਗਰੂਰ ਤੋਂ ਆਇਆ ਸੀ। ਉਹਨਾਂ ਦਾ ਕੋਈ ਆਪਣੇ ਅਦਾਲਤ ਵਿੱਚ ਕੇਸ ਚੱਲਦਾ ਸੀ ਤੇ ਉਹ ਕੇਸ ਅੱਜ ਉਹਨਾਂ ਦਾ ਬਰੀ ਹੋਏ ਕੇਸ ਚੋਂ ਤੇ ਸ਼ੁਕਰਾਨਾ ਕਰਨ ਆਏ ਸੀ।
ਮਹਾਰਾਜ ਦਾ ਸ਼ੁਕਰਾਨਾ ਕਰ। ਠੀਕ ਹੈ ਜੀ, ਹੁਣ ਮਾਤਾ ਦੀ ਡੈਥ ਹੋ ਚੁੱਕੀ ਹੈ।
ਹਾਂਜੀ, ਹੋ।